ਵੇ ਕੁੱਤਿਆ, ਤੂੰ ਬੈਠਾ ਇੱਥੇ ਗੋਡੇ ਤੇ ਹੱਥ ਧਰੀ, ਤੇਰੀਆਂ ਕੀ ਫੈਕਟਰੀਆਂ ਚੱਲਦੀਆਂ ਨੇ? ਆਪਦੇ ਮਲੰਗ ਜੀਜੇ ਨੂੰ ਲੱਭ ਕੇ ਲਿਆ। ਮੈਂ ਇੱਥੇ ਬੈਠੀ ਕੰਮ ਕਰੀ ਜਾਂਦੀ ਆ, ਪਿਆਜ਼ ਚੀਰਦੀ ਆਂ, ਤੁਸੀਂ ਕੀ ਦੋਹੇ ਜਾਣੇ ਮਲੰਗ ਪੁਣਾ ਕਰਦੇ ਹੋ? ਹੈ ਕੋਈ ਕੰਮ ਧੰਦਾ ਲੱਭ ਲਓ। ਕਿਆ ਤੈਨੂੰ ਬਸ ਕੁੜਤੇ ਪਜਾਮੇ ਸਵੈਟਰ ਪਾਉਣ ਦੀ ਪਤਾ ਵਾ? ਤਿਆਰ ਸ਼ਿਆਰ ਹੋ ਕੇ ਬਹਿ ਜਾਣਾ ਜਿਵੇਂ ਬਰਾਤ ਜਾਣਾ ਹੁੰਦਾ। ਚੱਲ ਲੱਭ ਕੇ ਲੈ ਕੇ ਆ ਜੀਜੇ ਨੂੰ। ਉਹ ਮੈਂ ਨਹੀਂ ਜਾਂਦਾ ਲੱਭਣ ਲੱਭਣ ਜੀਜੇ ਨੂੰ, ਉਹ ਤਾਂ ਮੇਰਾ ਸਾਲਾ ਵੱਢ ਖਾਊ ਵੱਢ ਖਾਊ ਪੈਂਦਾ ਵਾ। ਮੈਂ ਕਿਹਾ ਜੀਜੂ ਚੱਲੀਏ, ਕਹਿੰਦਾ ਤੂੰ ਕੀ ਮਗਰ ਲੈਣ ਆਇਆ ਮੈਂ, ਜਦ ਮੈਂ ਕੰਮ ਕਰਨਾ ਕੋਈ ਆਪਦਾ ਮੋਟਰ ਤੇ ਬੈਠਾ ਪਤਾ ਨਹੀਂ ਕੀ ਕਰੀ ਜਾਂਦਾ ਵਾ। ਆ ਮੈਨੂੰ ਕਹਿੰਦਾ ਤੂੰ ਜਾ, ਮੈਂ ਜ਼ਰੂਰੀ ਕੰਮ ਕਰਨਾ, ਨਾ ਕੋਈ ਕੰਮ ਸੀ ਉਹੀ ਤੁਰ ਗਿਆ, ਪਤਾ ਨਹੀਂ ਕੀ ਚੰਨ ਚਾੜੂ। ਵੇ ਤੂੰ ਮੇਰਾ ਨਾਂ ਲੈ ਦੀ, ਤੈਨੂੰ ਕੁਛ ਗਾਲ ਕੱਢ ਗਿਆ ਤਾਂ ਕਹਿੰਦੀ ਭੱਜਿਆ ਆਊ ਤੋਤੇ ਵਾਂਗੂ। ਆ ਬਸ ਇੱਕ ਵਾਰੀ ਮੇਰਾ ਨਾਂ ਲੈ ਦੀ ਤੇ ਉਹਨੂੰ ਜੁੰਡਿਆਂ ਤੋਂ ਫੜ ਲਈ ਆਤਾ, ਤੈਨੂੰ ਮੈਂ ਵੀ ਖੁੱਲੀ ਛੁੱਟੀ ਦੇ ਦਿੰਦੀ ਆ ਮਜੀਠੀਏ। ਜਾ ਵੀਰੇ ਜਾ, ਜੰਗ ਜਿੱਤ ਕੇ ਆਈ, ਜੀਜਾ ਤੇਰਾ ਬੋਲੂ ਤਾਂ ਆ ਕੇ ਮੈਨੂੰ ਦੱਸਦੀ।